ਅੱਜ ਦਾ ਵਿਸ਼ਾ ਹੈ, ਅਸੀਂ ਸਿੱਖ ਭਰਾ ਇੱਕੋ ਥਾਂ ਤੇ ਅਟਕੇ ਹੋਏ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਦੋਸਤੋ, ਇਸ ਧਰਤੀ ਉੱਪਰ ਅੱਜ ਤੋਂ ਕੋਈ 500 ਸਾਲ ਪਹਿਲਾਂ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ ਸੀ, ਉਸ ਵਕਤ ਲੋਕ ਪੁਜਾਰੀਆਂ ਦੇ ਮੱਕੜੀ ਜਾਲ ਵਿੱਚ ਫਸੇ ਹੋਏ ਸਨ। ਚਾਰੋਂ ਪਾਸੇ ਅੰਧ ਵਿਸ਼ਵਾਸ ਦਾ ਬੋਲਬਾਲਾ ਸੀ। ਲੋਕ ਅੱਗ, ਹਵਾ, ਪਾਣੀ, ਸੂਰਜ, ਚੰਦਰਮਾ ਅਤੇ ਹੋਰ ਪੱਥਰਾਂ ਦੇ ਬਣੇ ਹੋਏ ਦੇਵੀ ਦੇਵਤਿਆਂ ਦੀ ਪੂਜਾ ਵਿੱਚ ਲੱਗੇ ਹੋਏ ਸਨ। ਉਸ ਵਕਤ ਪੁਜਾਰੀ ਲਾਣਾ ਭੋਲੇ ਭਾਲੇ ਲੋਕਾਂ ਦੀ ਅਨਪੜ੍ਹਤਾ ਦਾ ਲਾਭ ਉਠਾ ਰਿਹਾ ਸੀ ਅਤੇ ਉਹਨਾਂ ਦੀ ਲੁੱਟ ਕਰ ਰਿਹਾ ਸੀ। ਲੋਕਾਂ ਨੂੰ ਦੇਵੀ ਦੇਵਤਿਆਂ ਦੀ ਸ਼ਕਤੀ ਦਾ ਡਰਾਵਾ ਦੇ ਕੇ ਲੁੱਟਿਆ ਜਾ ਰਿਹਾ ਸੀ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ 8-10 ਸਾਲ ਦੀ ਉਮਰ ਵਿੱਚ ਆਪਣੀ ਹੋਸ਼ ਸੰਭਾਲੀ ਤਾਂ ਉਹਨਾਂ ਨੇ ਸੋਚਿਆ ਕਿ ਇਹਨਾਂ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਕਿਵੇਂ ਦੂਰ ਕੀਤਾ ਜਾਵੇ। ਇਸੇ ਮਕਸਦ ਨਾਲ ਸਾਡੇ ਗੁਰੂ ਜੀ ਨੇ ਵੱਖ-ਵੱਖ ਦਿਸ਼ਾਵਾਂ ਵੱਲ ਯਾਤਰਾਵਾਂ ਕਰਕੇ ਭੁੱਲੇ ਭਟਕੇ ਲੋਕਾਂ ਨੂੰ ਜ਼ਿੰਦਗੀ ਦਾ ਅਸਲੀ ਮਾਰਗ ਦੱਸਿਆ। ਇਸ ਕੰਮ ਵਾਸਤੇ ਉਹਨਾਂ ਨੂੰ ਲਗਭਗ 45,000 ਕਿਲੋਮੀਟਰ ਦੀ ਪੈਦਲ ਯਾਤਰਾ ਕਰਨੀ ਪਈ, ਜਦੋਂ ਕਿ ਉਸ ਵਕਤ ਨਾ ਕੋਈ ਪੱਕੀ ਸੜਕ ਸੀ ਅਤੇ ਨਾ ਕੋਈ ਸਫ਼ਰ ਕਰਨ ਵਾਸਤੇ ਅੱਜ ਵਾਂਗ ਮੋਟਰ ਗੱਡੀਆਂ ਸਨ। ਉਹਨਾਂ ਨੂੰ ਰਸਤੇ ਵਿੱਚ ਇੱਕ ਪਾਸੇ ਜੰਗਲੀ ਜਾਨਵਰਾਂ ਦਾ ਡਰ ਸੀ ਅਤੇ ਦੂਜੇ ਪਾਸੇ ਭੁੱਖ ਮਿਟਾਉਣ ਵਾਸਤੇ ਦਰੱਖਤਾਂ ਦੇ ਪੱਤਿਆਂ 'ਤੇ ਗੁਜ਼ਾਰਾ ਕਰਨਾ ਪਿਆ। ਉਹ ਆਪਣੀ ਜ਼ਿੰਦਗੀ ਵਿੱਚ ਕਦੀ ਵੀ ਰੁਕੇ ਨਹੀਂ, ਲਗਾਤਾਰ ਆਪਣੀ ਮੰਜ਼ਿਲ ਵੱਲ ਅੱਗੇ ਵਧਦੇ ਗਏ। ਸਾਡੇ ਗੁਰੂ ਬਾਬਾ ਨਾਨਕ ਜੀ ਜਿੱਥੇ ਵੀ ਗਏ, ਜੋ ਵੀ ਘਟਨਾ ਉਹਨਾਂ ਨਾਲ ਵਾਪਰਦੀ ਜਾਂ ਕਿਸੇ ਨਾਲ ਵੀ ਉਹ ਗਿਆਨ ਚਰਚਾ ਕਰਦੇ, ਆਪਣੇ ਨਾਲ ਦੇ ਸਾਥੀ ਦੀ ਮਦਦ ਨਾਲ ਜਾਂ ਆਪ ਖੁਦ ਉਸ ਘਟਨਾ ਨੂੰ ਕਲਮਬੰਦ ਕਰ ਲੈਂਦੇ ਸਨ। ਅਕਾਲ ਪੁਰਖ ਵੱਲੋਂ ਜੋ ਉਹਨਾਂ ਦੇ ਦਿਮਾਗ ਵਿੱਚ ਫੁਰਨੇ ਆਉਂਦੇ ਸਨ, ਉਹਨਾਂ ਨੂੰ ਉਹ ਗੁਰਬਾਣੀ ਦੇ ਰੂਪ ਵਿੱਚ ਆਪਣੀ ਡਾਇਰੀ ਵਿੱਚ ਨੋਟ ਕਰ ਲੈਂਦੇ ਸਨ। ਇਹ ਉਹੀ ਧੁਰ ਕੀ ਬਾਣੀ ਹੈ ਜਿਸ ਨੂੰ ਪੜ੍ਹ ਕੇ ਅਸੀਂ ਅੱਜ ਗਿਆਨ ਹਾਸਲ ਕਰ ਰਹੇ ਹਾਂ ਤੇ ਆਪਣੀ ਜ਼ਿੰਦਗੀ ਵਿੱਚ ਢਾਲ ਰਹੇ ਹਾਂ।
ਉਹਨਾਂ ਨੇ ਆਪਣੀ ਬਾਣੀ ਵਿੱਚ ਤੀਰਥ ਇਸ਼ਨਾਨ, ਮੂਰਤੀ ਪੂਜਾ, ਚਮਤਕਾਰਾਂ ਅਤੇ ਤਰ੍ਹਾਂ ਤਰ੍ਹਾਂ ਦੇ ਅਡੰਬਰਾਂ ਦਾ ਜ਼ੋਰਦਾਰ ਖੰਡਨ ਕੀਤਾ ਹੈ। ਗੁਰੂ ਜੀ ਨੇ ਹੁਕਮ ਰਜਾਈ ਚੱਲਣਾ ਦੀ ਗੱਲ ਨੂੰ ਡੰਕੇ ਦੀ ਚੋਟ 'ਤੇ ਕਿਹਾ ਹੈ, ਭਾਵ ਮਨੁੱਖ ਨੂੰ ਕੁਦਰਤ ਦੇ ਨਿਯਮਾਂ ਮੁਤਾਬਕ ਚੱਲਣ ਦੀ ਸਲਾਹ ਦਿੱਤੀ ਗਈ ਹੈ। ਪਰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਅਸੀਂ ਸਾਡੇ ਗੁਰੂ ਸਾਹਿਬ ਦੀ ਇੰਨੀ ਕਠਿਨ ਤਪੱਸਿਆ ਨੂੰ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤਾ ਹੈ। ਸਾਡੇ ਸਿੱਖ ਭਰਾ ਦਿਨ ਰਾਤ ਤੀਰਥਾਂ ਉੱਪਰ ਇਸ਼ਨਾਨ ਵਾਸਤੇ ਭੱਜੇ ਫਿਰਦੇ ਹਨ। ਕਥਾਵਾਚਕਾਂ ਤੇ ਬਾਬਿਆਂ ਦੀਆਂ ਸਾਖੀਆਂ ਸੁਣ ਕੇ ਕਿੱਕਰਾਂ ਤੋਂ ਲਾਹ ਕੇ ਲੱਡੂ ਜਲੇਬੀਆਂ ਖਾ ਰਹੇ ਹਨ। ਤਰ੍ਹਾਂ ਤਰ੍ਹਾਂ ਦੇ ਚਮਤਕਾਰਾਂ ਨੂੰ ਮੰਨ ਰਹੇ ਹਨ। ਪਿੱਤਰਾਂ ਦੇ ਸਰਾਧ ਪਾ ਰਹੇ ਹਨ। ਮੂਰਤੀ ਪੂਜਾ ਕਰ ਰਹੇ ਹਨ। ਭੂਤਾਂ ਪ੍ਰੇਤਾਂ ਵਿੱਚ ਵਿਸ਼ਵਾਸ ਰੱਖਦੇ ਹਨ। ਕੋਈ ਨਵਾਂ ਕੰਮ ਕਰਨ ਵਾਸਤੇ ਪੰਡਤ ਜੀ ਕੋਲੋਂ ਸ਼ੁਭ ਮਹੂਰਤ ਦਾ ਦਿਨ ਕਢਵਾਉਂਦੇ ਹਨ। ਗੁੱਸੇ ਨਾਲ ਭਰੇ ਪੀਤੇ ਰਹਿੰਦੇ ਹਨ। ਗੁਰਬਾਣੀ ਦਾ ਇੱਕ ਅੱਖਰ ਵੀ ਯਾਦ ਨਹੀਂ। ਬਾਬਾ ਨਾਨਕ ਜੀ ਨੇ ਜੋ ਗੱਲਬਾਤ ਕਰਨ ਦਾ ਸਿੱਧ ਗੋਸ਼ਟ ਵਿੱਚ ਤਰੀਕਾ ਵਰਤਿਆ ਹੈ, ਉਸ ਨੂੰ ਭੁਲਾ ਕੇ ਬਿਨਾਂ ਕਿਸੇ ਗੱਲ ਤੋਂ ਇੱਕ ਦੂਜੇ ਦਾ ਸਿਰ ਪਾੜ ਦਿੰਦੇ ਹਨ, ਗਾਲੀ ਗਲੋਚ ਕਰਦੇ ਹਨ। ਅਖੀਰ ਵਿੱਚ ਬਸ ਇਹੋ ਹੀ ਕਿਹਾ ਜਾ ਸਕਦਾ ਹੈ ਕਿ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਜਿਸ ਜਗ੍ਹਾ 'ਤੇ ਖੜ੍ਹੇ ਕਰਕੇ ਗਏ ਸਨ, ਅਸੀਂ ਉਸ ਤੋਂ ਦੋ ਕਦਮ ਅੱਗੇ ਤਾਂ ਕੀ ਤੁਰਨਾ ਸੀ, ਪਰ ਅਸੀਂ ਤਾਂ ਉਸ ਥਾਂ ਤੋਂ ਵੀ ਚਾਰ ਕਦਮ ਪਿੱਛੇ ਹਟ ਗਏ ਹਾਂ। ਅਸੀਂ ਆਪਣੇ ਬਾਬਾ ਨਾਨਕ ਜੀ ਦੀ ਕਮਾਈ ਦਾ ਮੁੱਲ ਨਹੀਂ ਉਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।